ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ Sports and Cultural Club Rurka Kalan ਵੱਲੋਂ ਨਗਰ ਵਾਸੀਆਂ ਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ 2 ਦਿਨਾਂ ਖੇਡ ਮੇਲਾ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸ਼ਿਵ ਕੁਮਾਰ ਤਿਵਾੜੀ ਅਤੇ ਵਿਸ਼ਵਾਮਿੱਤਰ ਤਿਵਾੜੀ ਨੇ ਦੱਸਿਆ ਕਿ 38ਵੇਂ ਟੂਰਨਾਮੈਂਟ 'ਚ ਕਾਮਰੇਡ ਪ੍ਰਮੋਦ ਦਾਸ ਗੁਪਤਾ ਯਾਦਗਾਰੀ ਫੁੱਟਬਾਲ ਤੇ ਗਦਰੀ ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਕਲਾਂ ਯਾਦਗਾਰੀ ਕਬੱਡੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਕਬੱਡੀ ਆਲ ਓਪਨ ਦੇ ਫਾਈਨਲ ਮੁਕਾਬਲੇ 'ਚ YFC Rurka Kalan ਦੀ ਟੀਮ ਨੇ DAV college Jalandhar ਦੀ ਟੀਮ ਨੂੰ ਹਰਾ ਕੇ ਕੱਪ ਅਤੇ 1.5 ਲੱਖ ਦੀ ਰਾਸ਼ੀ ਤੇ ਕਬਜ਼ਾ ਕੀਤਾ, ਜਦਕਿ ਉਪ ਜੇਤੂ ਟੀਮ ਨੂੰ 1 ਲੱਖ ਰੁਪਏ ਦਾ ਨਗਦ ਇਨਾਮ ਤੇ ਕੱਪ ਨਾਲ ਸਨਮਾਨਿਤ ਕੀਤਾ ਗਿਆ। ਜਦਕਿ 75 ਕਿਲੋ 'ਚ ਬੰਡਾਲਾ ਨੇ ਚੱਕ ਕਲਾਂ ਦੀ ਟੀਮ ਨੂੰ ਹਰਾ ਕੇ ਫਾਈਨਲ ਕੱਪ ਤੇ ਕਬਜ਼ਾ ਕੀਤਾ। ਇਸ ਤੋਂ ਇਲਾਵਾ 40 ਸਾਲ ਤੋਂ ਵੱਧ ਉਮਰ ਦਾ ਫਾਈਨਲ ਮੁਕਾਬਲਾ ਜਲੰਧਰ ਕੈਂਟ ਤੇ ਰੁੜਕਾ ਕਲਾਂ 'ਚ ਬਰਾਬਰ ਰਿਹਾ। ਇਸ ਦੌਰਾਨ ਕਲੱਬ ਵੱਲੋਂ ਸਾਰੇ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਮੌਜੂਦ ਸਨ।
ਜਿਹੜਾ 75 ਕਿਲੋ ਦਾ ਫਾਈਨਲ ਦਾ ਮੈਚ ਹੋਇਆ, ਉਹ ਬੰਡਾਲਾ ਜਿਹੜੀ ਆ ਫਸਟ ਰਹੀ ਹੈ ਤੇ ਸੈਕੰਡ ਰਹੀ ਹੈ ਚੱਕ ਕਲਾਂ। ਔਰ ਇਸੇ ਤਰ੍ਹਾਂ ਜਿਹੜਾ ਕਲੱਬਾਂ ਦਾ ਮੈਚ ਸੀ, ਉਹ ਆਲ ਓਪਨ ਦਾ, ਉਹਦੇ ਵਿੱਚ YFC ਜਿਹੜੀ ਹੈ ਰੁੜਕਾ ਕਲਾਂ, ਉਹ ਪਹਿਲੇ ਨੰਬਰ ਤੇ ਰਹੀ ਹੈ ਤੇ DAV college Jalandhar ਦੀ ਟੀਮ ਜਿਹੜੀ ਆ ਉਹ ਸੈਕੰਡ ਰਹੀ ਹੈ। ਔਰ ਇਹਨਾਂ ਦੇ ਵਿੱਚ ਜਿਹੜਾ ਬੈਸਟ ਰੇਡਰ ਰਿਹਾ, ਉਹ ਆਪਣੇ ਪਿੰਡ ਦਾ ਜੰਮਪਲ ਇੰਦੂ ਰੁੜਕੇ ਵਾਲਾ, ਉਹ ਬੈਸਟ ਰੇਡਰ ਰਿਹਾ ਤੇ ਗੱਗੀ ਬੈਸਟ ਜਾਫੀ ਰਿਹਾ। ਇਹ ਅੱਜ ਦੇ ਰਿਜ਼ਲਟ ਰਹੇ ਨੇ ਔਰ ਬਹੁਤ ਹੀ ਸਫਲਤਾਪੂਰਵਕ ਜਿਹੜਾ ਇਹ ਪ੍ਰੋਗਰਾਮ ਹੋਇਆ। ਸਮੁੱਚੀਆਂ ਸੰਗਤਾਂ ਦਾ, ਸਮੁੱਚੇ ਜਿਹੜੇ ਨਾਲ ਸਾਡੇ ਸਹਾਇਕ ਪ੍ਰਬੰਧਕ ਨੇ, ਦਾਨੀ ਸੱਜਣਾਂ ਦਾ, NRI ਵੀਰਾਂ ਦਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਆਪਣੀਆਂ ਕਮਾਈਆਂ ਵਿੱਚੋਂ ਇਸ ਮੇਲੇ ਦੇ ਵਾਸਤੇ ਸਹਿਯੋਗ ਦਿੱਤਾ ਔਰ ਆਪ ਆਣ ਕੇ ਇੱਥੇ ਸਾਡੇ ਵਿੱਚ ਸ਼ਿਰਕਤ ਕੀਤੀ ਆ, ਅਸੀਂ ਉਹਨਾਂ ਦਾ, ਸਮੁੱਚੇ ਨਗਰ ਨਿਵਾਸੀਆਂ ਦਾ, ਆਏ ਹੋਏ ਸੱਜਣਾਂ ਦਾ, ਆਸੇ-ਪਾਸੇ ਦੇ ਪਿੰਡਾਂ ਤੋਂ ਆਏ ਹੋਏ ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਾਂਗੇ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਸਾਰੇ ਇਹ ਜਿਹੜਾ ਖੇਡ ਮੇਲਾ ਹੈ, ਪੇਂਡੂ ਖੇਡ ਮੇਲਾ, ਉਹਨੂੰ ਕਰਵਾਈਏ। ਸਮੁੱਚੇ ਲੋਕਾਂ ਦਾ ਧੰਨਵਾਦ। ਪ੍ਰੈਸ ਵੱਲੋਂ ਜਿਹੜੇ ਲੋਕ ਆਏ ਨੇ, ਮਨੀਸ਼ ਜੀ ਤੇ ਹੋਰ ਸਾਡੇ ਦਵਿੰਦਰ ਖਾਲਸਾ ਜੀ ਤੇ ਹੋਰ ਸਾਰੇ ਜਿੰਨੇ ਵੀ ਸੱਜਣ ਆਏ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਜਿਹੜਾ 38ਵਾਂ ਪੇਂਡੂ ਖੇਡ ਮੇਲਾ ਰੁੜਕਾ ਕਲਾਂ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ Sports and Culture Club Rurka Kalan ਵੱਲੋਂ ਕਰਵਾਇਆ ਜਾ ਰਿਹਾ, ਉਹ ਜਿਹੜਾ ਅਖੀਰਲੇ ਪਲਾਂ ਤੇ ਆ, ਜਿਹਦੇ ਵਿੱਚ ਸਵੇਰ ਤੋਂ ਜਿਹੜੇ ਫੁੱਟਬਾਲ ਦੇ ਮੈਚ ਹੋਏ ਆ, ਜਿਹੜਾ 40 ਸਾਲ ਤੋਂ ਉੱਪਰ ਉਮਰ ਵਾਲੇ ਪਲੇਅਰਾਂ ਦਾ ਮੈਚ ਰੁੜਕਾ ਕਲਾਂ ਵਰਸਸ ਜਲੰਧਰ ਕੈਂਟ ਹੋਇਆ ਸੀ, ਉਹ ਦੋਨੇ ਟੀਮਾਂ ਬਰਾਬਰ ਰਹੀਆਂ, ਜੁਆਇੰਟ ਵਿਨਰ ਦਿੱਤਾ ਗਿਆ। ਜਿਹੜਾ ਆਲ ਓਪਨ ਦਾ ਫੁੱਟਬਾਲ ਦਾ ਮੈਚ ਜਿਹੜਾ ਸੀਗਾ, ਉਹ ਵੀਰ ਪਿੰਡ ਵਰਸਸ ਗੁਰਾਇਆ ਜਿਹੜਾ ਖੇਲਿਆ ਗਿਆ, ਉਹ ਵੀ ਟਾਈ ਬ੍ਰੇਕਰ ਤੇ ਜਿਹੜਾ ਫੈਸਲਾ ਹੋਇਆ ਤੇ ਉਹ ਜਿਹੜੀ ਗੁਰਾਇਆ ਦੀ ਟੀਮ ਆ, ਉਹ ਜੇਤੂ ਰਹੀ ਆ। ਇਹ ਜਿਹੜੀ ਤਾਂ ਆਲ ਓਪਨ ਦੀ ਕਬੱਡੀ ਦਾ ਪਹਿਲਾ ਇਨਾਮ 1.5 ਲੱਖ ਆ, ਜਿਹੜਾ ਸੈਕੰਡ ਪ੍ਰਾਈਜ਼ ਆ ਉਹ 1 ਲੱਖ ਰੁਪਈਆ, ਔਰ ਜਿਹੜੀ 75 ਕਿਲੋ ਦੀ ਆ ਉਹਦੇ ਵਿੱਚ 31,000 ਤੇ 40,000 ਤੇ 35,000 ਰੁਪਈਆ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ ਆ। ਇਦਾਂ ਬੈਸਟ ਰੇਡਰ ਆਲ ਓਪਨ ਦੇ ਜਿਹੜੇ ਕਲੱਬਾਂ ਆ ਉਹਦੇ ਵਿੱਚ ਬੈਸਟ ਰੇਡਰ ਤੇ ਬੈਸਟ ਸਟਾਪਰ ਲਈ 51 51,000 ਰੁਪਈਏ ਦਾ ਇਨਾਮ ਆ ਜਿਹੜੇ ਵੀ ਨਿਕਲਣਗੇ।